ਸੁਥਰੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ, ਤੇ ਹਰੀਹਰ ਝੋਕ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਜਾਨਵਰ ਤੁਹਾਨੂੰ ਵਿਖਾ ਦੇਣੇ ਆ ਚਾਰ, ਤੇ ਚਾਰੇ ਹੀ ਹੋਣਗੀਆਂ ਵਹਿੜਾਂ। ਦੁੱਧ ਤਿਆਰ ਹੋਊਗਾ, ਕੰਡੇ ਤੋਲਦੀਆਂ ਹੋਣਗੀਆਂ, ਐਨ ਝੱਗ ਝੁੱਗ ਜੀ ਮਾਰ ਕੇ ਤੁਸੀਂ ਤਸੱਲੀ ਕਰਨੀ ਆ, ਕਿਉਂਕਿ ਬਾਈ ਇਹ ਬੰਦਾ ਜਿਹੜਾ ਨਾ ਇਹ ਹੈਗਾ ਵਾ ਮਿੱਤਰੋ, ਨਾਂ ਹੈਗਾ ਇਹਦਾ ਕੀ ਬਾਈ ਦੱਸੀ ਕਰਨ ਤੇਰਾ ਨਾਂ ਕੀ ਦੱਸ ਦੇ।
ਹਰਜੀਤ। ਹਰਜੀਤ।
ਹਰਜੀਤ ਵੀਰਾ ਮੇਰਾ, ਵੀਰਾ ਵੀ ਨਾ ਮੇਰਾ ਤੂੰ ਲੜਦਾ ਕਾਹਤੋਂ ਹੁੰਦਾ ਮੇਰੇ ਨਾਲ ਯਾਰ?
ਜ਼ਰੂਰ। ਨਹੀਂ ਚੱਲਦਾ, ਤੂੰ ਲੇਟ ਆਉਣਾ ਕਰਕੇ ਲੜਦੇ ਹੋਵੇਂ, ਥੋੜੀ ਲੜਨਾ ਹੈ।
ਠੀਕ ਹੈ। ਅੱਛਾ ਹਰਜੀਤ ਬਾਈ, ਗੱਲ ਇਹ ਆ ਸੱਜਣਾ ਵੀ ਪਹਿਲਾਂ ਕਿਤੇ ਫੋਨ ਕਾਹਤੋਂ ਬੰਦ ਕੀਤਾ ਉਧਰ ਮੇਰੇ ਤੋਂ ਵੀਡੀਓ ਪਵਾ ਕੇ?
ਉਹ ਯਾਰ ਉਹ ਸਿਮ ਗਲਤ ਪੈ ਗਈ ਨਾ, ਜੀਓ ਦੀਆਂ ਦੋ ਸਿੰਮਾਂ ਆਪਣੇ ਕੋਲੇ, ਤੇ ਉਹ ਇੱਕ ਤੇ ਗੂਗਲ ਪੇ ਚੱਲਦਾ, ਗੂਗਲ ਪੇ ਵਾਲੀ ਮੈਂ ਸਿਮ ਪਾ ਬੈਠਾ ਯਾਰ, ਤੇ ਉਹ ਸਿਮ ਬਦਲੀ ਨਹੀਂ, ਉਹ 2 ਦਿਨ ਬੰਦ ਰਹੀ ਤੇ ਤਾਂ ਦੁਬਾਰਾ ਵੀਡੀਓ ਬਣਾਉਣੀ ਪਈ ਆ ਵਿੱਚ।
ਠੀਕ ਆ। ਹਾਂ
ਬਾਕੀ ਤਾਂ ਉਂਝ ਹੀ ਸੇਲ ਹੋ ਗਈਆਂ ਸੀ, ਤੇ ਆਹ ਦੋ ਤਿੰਨ ਰਹਿ ਗਈਆਂ, ਬਾਕੀ ਮੱਝਾਂ ਮੁੱਝਾਂ ਤਾਂ ਉਂਝ ਹੀ
ਹਾਂ, ਆ ਗਾਂ ਦਾ ਤੋਕੜ ਗੱਭਣ ਦਾ ਮੈਨੂੰ ਬਹੁਤ ਫੋਨ ਆਇਆ ਤੇਰਾ ਪਤੰਦਰਾ, ਤੇਰਾ ਫੋਨ ਹੀ ਸੁੱਚ ਆਫ ਸੁੱਚ ਆਫ।
ਸੋਚੋ ਭਾਈ ਗਿਆ ਨਾ।
ਹੁਣ ਮੈਂ ਤੇਰੇ ਤਰ੍ਹਾਂ ਵੀ ਮੈਂ ਵੀ ਕਿੱਥੋਂ ਗੱਲ ਕਰਦਾ, ਜੇ ਮੇਰੇ ਕੋਲ ਵੀ ਕੋਈ ਨੰਬਰ ਹੋਵੇ ਤਾਂ ਮੈਨੂੰ ਲੋਕ ਕਹਿਣ ਨੰਬਰ ਹੋਰ ਦੇ ਦੇ।
ਅੱਛਾ
ਮੈਂ ਕਿਹਾ ਵੀ ਨਹੀਂ ਵੀਰੇ ਦਾ ਨੰਬਰ ਮੇਰੇ ਕੋਲ ਹੋਰ ਹੈ ਨਹੀਂ ਵੀ ਅੱਜ ਮੈਨੂੰ।
ਨਹੀਂ, ਉਹ ਤਾਂ ਗਾਂ 2 ਮਿੰਟਾਂ ਦੀ ਗੇਮ ਵਾਲੀ ਆ, ਤੇ ਇੱਥੇ ਆਪਾਂ ਵੇਖ ਜੂਗੀ ਕਰਮਾਂ ਵਾਲੀ ਨੇ।
ਚੱਲ ਹੁਣ ਵੇਚ ਦਿੰਦੇ ਫਿਰ, ਕੋਈ ਨਾ, ਟਾਈਮ ਲੱਗ ਗਿਆ। ਫਿਰ ਦੁੱਧ ਇਹਦੇ ਤੋਂ ਸ਼ੁਰੂ ਕਰੋ, ਉਹਦਾ ਨਹੀਂ ਹਜੇ ਦੱਸਣਾ। ਤੋਕੜ ਗੱਭਣ ਚੈੱਕ ਪਾਸ ਆ, ਆਹ ਨਗੀਨਾ ਵਿਖਾਉਣਾ ਤੁਹਾਨੂੰ ਐਂਡ ਤੇ, ਪਰਾ ਖੜਾ ਜਿਹੜਾ ਪਰ ਐਂਡ ਤੇ ਵਿਖਾਉਣਾ।
ਚੱਲ ਠੀਕ।
ਇਹਦੇ ਬਾਰੇ ਦੱਸੀ ਵੀਰੇ ਓਏ।
ਇਹ ਪਹਿਲਾ ਸੂਆ ਵੀਰੇ, ਉਹ ਬੱਚਾ ਅੱਜ 5-6 ਦਿਨਾਂ ਦੀ ਸੂਈ ਆ, 15 ਕਿਲੋ ਦੁੱਧ ਰੈਡੀ ਆ।
ਹਾਂ, ਆਹ ਬੱਚਾ ਇਹਦਾ ਹੈ ਪੇਟੀ ਨਾਲ ਜਿਹੜਾ।
ਹਾਂਜੀ ਹਾਂਜੀ,
ਠੀਕ ਆ, ਤੇ ਕਿੰਨੇ ਦਿਨਾਂ ਦੀ ਸੂਈ ਹੈ ਵੀਰੇ?
ਇਹ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਹੋਇਆ।
ਲੈ ਪੁੱਤ ਖੋਲ ਉਹਨੂੰ, ਪੰਜਵਾਂ ਛੇਵਾਂ ਦਿਨਾਂ ਦੀ ਸੂਈ ਨੂੰ ਹੈ।
ਹਾਂਜੀ, ਪਹਿਲਾ ਸੂਆ ਹੈ
ਠੀਕ ਹੈ, ਦੁੱਧ ਕਿੰਨਾ ਹੋਊਗਾ? ਹੂੰ
ਤੇ 15 ਕਿਲੋ ਰੈਡੀ ਆ ਦੁੱਧ, 17-18 ਕਿਲੋ ਦਾ ਦੇਣਾ ਚਾਹੀਦਾ ਪਹਿਲੇ ਸੂਏ।
ਹੂੰ
ਜੇ ਇਹੋ ਜਿਹੀ ਵੱਛੀ ਨੇ ਨਾ ਦਿੱਤਾ, ਦੇਊ ਕਿਹੜੀ ਬਈ?
ਹਾਂ, ਇਹ ਤਾਂ ਗੱਲ ਤੇਰੀ ਸਹੀ। ਥਣ ਤੁਹਾਨੂੰ ਬੜਾ ਪਾਵਰ ਵਾਲਾ ਯਾਰ
ਬਾਈ ਚਵਾ ਵੀ ਐਂਡ ਹੀ ਲੱਗਾ, ਐਂਡ ਹੀ ਚਵਾ ਲੱਗਾ।
ਹੈਂ। ਹੂੰ, ਠੀਕ ਆ ਬਾਈ। ਤੁਰਦੀ ਤਰਦੀ ਭਲਵਾਨ।
ਬਰੀਡ ਕਿੰਨੀ ਯਾਰ ਵੱਛੀ ਕਿੰਨੀ ਚੰਗੀ ਆ, ਬਰੀਡ ਕਿੰਨੀ ਹੈ ਯਾਰ,
ਹੂੰ ਹੂੰ, ਥਣ ਤੁਹਾਨੂੰ ਦੂਰਾ ਲੱਗਾ ਹਨਾ ਬਾਈ।
ਥਣ ਮੱਝਾਂ ਵਾਲਾ।
ਦੁੱਧ ਦੇ ਦੂਗੀ 15-16 ਕਿਲੋ ਖੁੱਲਾ ਡੁੱਲਾ।
15 ਹੋਣੇਗਾ ਯਾਰ ਬਾਈ, ਦੁੱਧ ਦੇਣਾ ਚਾਹੀਦਾ ਇਹਨੂੰ 18 ਕਿਲੋ ਘੱਟੋ ਘੱਟ ਪਹਿਲਾਂ ਨਹੀਂ।
ਅੱਛਾ,
ਇਸ ਵਕਤ ਰੈਡੀ ਆ 14-15 ਕਿਲੋ ਐਡ ਪੂਰਾ ਦੁੱਧ।
ਐਨ ਕੰਡੇ ਵਾਲਾ ਹੈ।
ਹਾਂ, ਮੈਂ ਨਾ ਸੁਣ ਉਹ ਟੈਟ ਲੇਵੇ ਦੀ ਦੁੱਧ ਬਹੁਤ ਆ ਬੈਠ ਥੱਲੇ, ਦੁੱਧ 17-18 ਕਿਲੋ ਹੀ ਦੇਊ ਖੁੱਲਾ।
ਪਿੱਠ ਪੂੜਾ ਵੀ ਚੰਗਾ ਯਾਰ, ਜਮਾਂ ਸਤੀਕ ਰੋਡ ਦਾ ਜਮਾਂ ਸਲੇਟੀ ਵਰਗੀ ਪਈ ਆ ਹੈ। ਹੂੰ, ਤੇ ਬੱਚਾ ਆ ਗਿਆ ਇਹਦੇ ਮਗਰ ਹਨਾ ਬਾਈ।
ਹਾਂਜੀ ਹਾਂਜੀ, ਜਿੰਨੇ ਦੀ ਮਰਜ਼ੀ ਦੇ ਦੇ।
ਕਿੰਨੇ ਦੀ ਦੇ ਦਈਏ ਵੀਰੇ? ਦੱਸ ਫਿਰ ਮੈਨੂੰ ਬੋਲ।
ਇਹ ਆਪਾਂ ਮੁੱਲ ਕਰਾਉਣਾ 65,000, 56,000 ਦੀ ਦੇ ਦਿਆਂਗੇ ਯਾਰ।
ਮੈਂ ਕਹਿਤਾ ਕੁਝ
ਨਹੀਂ ਹੁਣ ਕਹਿਣ ਦੀ ਤਾਂ ਗੱਲ ਹੀ ਕੋਈ ਨਹੀਂ ਗੀ।
ਨਹੀਂ, ਮੈਨੂੰ ਕਹਿ ਲੈਂਦੇ ਹੈਂ।
ਕਹਿ ਲਾ ਤੂੰ, ਕਹਿ ਲਾ ਤੂੰ, ਕਹਿ ਲਈ।
ਮੇਰਾ ਜੀ ਅੱਧੀ ਦੀ ਵਿੱਚ ਨੂੰ ਕਰਦਾ।
ਨਹੀਂ, ਅੱਧੀਓਂ ਬਾਹਰ ਦਿਆਂਗੇ ਫਿਰ ਯਾਰ ਚੰਗੀ।
ਕਿੰਨੇ ਦੀ?
ਇਹ 55,000 ਦੀ ਦਿਆਂਗੇ ਆਪਾਂ।
ਮੇਰਾ ਮਾਨ ਕੋਈ ਹੋਰ
ਕੋਈ ਮਾਨਤਾਨ ਜਦੋਂ ਅਗਲਾ ਫੋਨ ਲਾਊਗਾ ਉਦੋਂ ਕਰ ਦਾਂਗੇ ਮਾਨਤਾਨ ਤੇਰਾ ਜ਼ਰੂਰ।
ਉਦੋਂ ਕਰੇਂਗੇ, ਹੁਣ ਨਹੀਂ ਕਰਦਾ।
ਨਾ ਹੁਣ ਨਹੀਂ ਕਰਦਾ ਬਈ।
ਚਲੋ ਮਰਜ਼ੀ ਆ ਤੇਰੀ ਭਰਾਵਾ।
ਆ ਗਈ 2 ਨੰਬਰ ਤੇ।
ਲੈ ਵੀ। ਅੱਛਾ, ਇਹ ਹੋ ਗਈ ਬੈਡ ਪਹਿਲਣ ਹਨਾ।
ਹਾਂ,
ਆਹ ਹੋ ਗਈ 2 ਨੰਬਰ ਤੇ ਤੋਕੜ।
ਤੋਕੜ ਗਾਂ।
ਇਹਦੇ ਬਾਰੇ ਦੱਸੀ ਬਈ ਕੀ ਡਿਟੇਲ ਆ ਵੀਰੇ।
ਇਹਦੇ ਥੱਲੇ ਬਾਈ ਦੁੱਧ 10 ਕਿਲੋ ਆ, ਪਹਿਲਾਂ 12 ਸੀਗਾ, 12-13 ਕਿਲੋ ਘਟੀ ਆ ਪਿਛਲੀ ਵੀਡੀਓ 'ਚ, ਤੈਨੂੰ ਪਤਾ ਫੋਨ ਨਾ ਚੱਕਣ 'ਚ।
ਹੂੰ
ਤੇ ਇਹਦੇ ਥੱਲੇ ਹੀ ਉਦੋਂ 13। ਇਹ ਮੈਂ ਦਾਣਾ ਦੂਣਾ ਬੰਦ ਕੀਤਾ ਆ, ਮੇਰੇ ਕੋਲ ਵੀ ਲਿਆਂਦਾ ਹੀ ਨਹੀਂ ਹੈ ਦਾਣਾ, ਤੇ ਮੈਂ ਸੋਚਿਆ ਚੱਲ ਕੀ ਵੇਖ ਹੀ ਜਾਣੀ ਹੈ।
ਹੂੰ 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 ਤੇ ਹੁਣ ਕੰਡੇ ਵਾਲਾ।
ਹੁਣ 10 ਕਿਲੋ ਦੁੱਧ ਆ ਬਾਈ ਸਹੀ ਇਹਦੇ ਥੱਲੇ। ਹਾਂ ਹਾਂ, ਨਹੀਂ ਤਾਂ ਮੈਂ ਅੱਗੇ ਵੀਡੀਓ 'ਚ 12 ਦੱਸਿਆ ਜੇ, ਅੱਜ ਨਹੀਂ 12 ਦੱਸ ਸਕਦਾ ਸੀ।
ਚੋਣ ਚਾਣ ਚੰਗਾ ਵੀਰੇ,
ਮੈਂ ਨਾ ਕਿਆ ਬਾਤਾਂ, ਚੋਣ ਚਾਣ ਆਪਾਂ ਧਾਰਾਂ ਸਾਰੀਆਂ ਦੀਆਂ ਮਰਵਾਈ ਚੱਲ ਗਏ ਵੈਸੇ ਤਾਂ ਐਂਦੀ ਵੀ ਮਾਰ ਦਈਏ।
ਮਾਰਦੇ ਧਾਰਾ ਯਾਰ ਲੱਗ ਕੇ ਹੋਰ।
ਆ ਵੈੜ ਦਾ ਇੱਕ
ਸਹੀ ਮਿੱਤਰੋ ਵੇਖ ਲਓ ਕਿ ਧਾਰਾ ਮਾਰ ਦੇਣ ਲੱਗੇ ਤੁਹਾਨੂੰ ਦੋ ਦੋ। ਹਾਂ, ਦੂਜੇ ਦੀ ਮਾਰਦੇ ਬਾਈ।
ਤੇਰੀ ਭੈਣ
ਨਹੀਂ ਮਿੱਤਰੋ ਵੇਖ ਲਓ ਧਾਰਾ ਹੁਣ ਦੀਆਂ ਕਰਮਾਂ ਵਾਲੀ ਦੀਆਂ। ਠੀਕ ਆ ਬਾਈ, ਬਸ ਠੀਕ ਆ, ਓਕੇ।
25,000 ਰੁਪਈਆ ਇਹ ਹਾਂ ਨਾ ਹੀ 22,000 ਦੀ ਦੇਣੀ, ਆਪਾਂ 100 ਰੁਪਈਆ ਘੱਟ ਵੀ ਨਹੀਂ ਲੈਣਾ।
ਕਿੰਨੇ ਦੇਣੀ, ਕਿੰਨੇ ਦੀ? ਹਾਂ ਨਾ ਮੁੱਲ ਮਤਲਬ 21,900 ਵੀ ਨਹੀਂ ਲੈਣਾ, 20 ਦੀ ਦੇ ਦਿਆਂ।
ਨਾ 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 ਨਾ, ਇਹ ਇਹਦਾ ਬਈ ਲੈਣਾ 22,000 ਰੁਪਈਆ ਜਿਹੜਾ ਲੈਣਾ।
ਹਾਂ ਤੇ ਐਂ ਕਾਹਤੋਂ ਕਰਦਾ ਬਾਈ ਨੇ 20 ਦੀ ਦੇ ਦਿੰਦਾ।
ਤੇ ਆ ਹੈਗੀ ਉਹ ਤੀਜਾ ਸੂਆ, ਤੇ ਇਹ ਸੂਈ ਨੂੰ ਹੋ ਗਏ ਅੱਜ ਵੀ 25 ਦਿਨ, ਤੇ ਆਪਣੇ ਕੋਲੇ ਬੱਚਾ ਮਰਿਆ, ਦੁੱਧ ਹੈਗਾ 20 ਲੀਟਰ।
ਹਾਂ ਹਾਂ, 20 ਲੀਟਰ ਹੈ।
ਹਾਂ ਹਾਂ, ਬੱਚਾ ਆਪਣੇ ਕੋਲੇ ਮਰਿਆ।
ਬੱਚਾ ਤੇਰੇ ਕੋਲ ਹੀ ਮਰਿਆ।
ਇਹ ਤੈਨੂੰ ਪਤਾ ਥੋੜਾ ਪੱਕੇ ਤੇ ਰਹਿਣ ਕਰਕੇ ਨਾ ਡੰਗਰ ਇੱਥੇ ਬਾਹਰ ਬੰਨ ਲੈ
ਮਾੜਾ ਜਿਹਾ ਲੰਮੀ ਤੋਰੀ ਮਾੜੀ ਆਉਣ ਨੂੰ ਪਰਾਂ ਨੂੰ। ਨਹੀਂ ਮਿੱਤਰੋ ਦੇਖ ਸਕਦੇ ਆ। ਅੱਛਾ, ਇਹਦੇ 20 ਕਿਲੋ ਦੁੱਧ ਤਿਆਰ ਆ।
ਲੰਬੀਆਂ।
ਹੈਂ,
ਹਾਂ, 20 ਕਿਲੋ ਰੈਡੀ ਆ ਦੁੱਧ। ਇੱਕ ਹੀ ਪੁੱਤ ਓਏ ਅੰਦਰ ਨੂੰ ਲੈ ਜਾਣਾ ਯਾਰ, ਅੰਦਰ ਨੂੰ ਪਤਾ ਲੱਗ ਗਿਆ ਨਾ ਕਿ ਬਾਹਰ ਬੰਨਦਾ ਇਹ।
ਤੇ ਕਿੰਨੇ ਦੀ ਦੇ ਦਈਏ ਕੋਈ ਨਾ, ਕਿੰਨੇ ਦੀ? ਨਹੀਂ, ਇੱਥੇ ਧਾਰਾ ਵਿਖਾ ਦਈਏ।
ਹਾਂ ਚੱਲ,
ਕਿੰਨੇ ਦੀ ਦੇ ਦਈਏ ਬਾਈ?
ਇਹ ਬਾਈ ਦੇ ਦਈਏ 55 ਦੀ।
55 ਦੀ। ਲਾਡ ਪਿਆਰ ਕਰ ਦਈਏ ਥੋੜਾ ਜਿਹਾ ਭਾਈ, 100 ਦੇ ਵਿੱਚੋਂ 20 30 ਪੈਸੇ ਪੱਕਾ ਬਣਾਉਂਦੀ ਆ।
ਕਰ ਦਿਆਂਗੇ, ਕਰ ਦਿਆਂਗੇ। ਬਾਕੀ ਰਹਿਣੀ ਪੱਕੇ ਤੇ ਹੀ, ਉਹ ਜਾਣੀਗਾ ਪੱਕਾ ਮਨਾਉਂਦੀ ਵੀ ਜੇ ਕਹਿ ਦਈਏ ਉਹ ਹਨਾ, ਕਿਉਂਕਿ ਇੱਥੇ ਹੀ ਰਹਿਣੀ ਪੱਕੇ ਤੇ ਹੀ, ਇਹ ਕਿਹੜਾ ਆ ਲੈ ਚਵਾ ਚਵਾ ਬੜਾ, ਚਵਾ ਬੜਾ ਤੇ ਠੰਡੀ ਬੜੀ ਆ।
ਹਾਂ ਹਾਂ, ਪਰਾਂ ਨੂੰ ਕਰਦਾ ਮਾੜਾ, ਪਰਾਂ ਨੂੰ ਕਰਕੇ ਧਾਰਾ ਮਾਰਿਆ ਕਰ। ਇਹ ਠੀਕ ਆ, ਠੰਡੀ ਵਾਕਈ ਬਹੁਤ ਆ ਯਾਰ।
ਚਵਾ ਵੇ ਤੂੰ,
ਦੂਜਾ ਦੇ ਮਾਰਦੇ ਬਾਈ, ਥਾਣੀ ਚੋਣ ਵਾਲਾ ਬਾਈ।
ਵੇ ਥਾਂ ਚਵਾਈ ਕੁੜੀ ਹੈ ਬੜੀ ਚੰਗੀ ਜਾਂਦੀ, ਚਵਾਈ ਸਾਰੀਆਂ ਦੀ ਬੜੀ ਚੰਗੀ ਯਾਰ, ਕਹਿ ਹੀ ਦੇਣਾ।
ਚੱਲ ਪਰ। ਹੁਣ ਦੂਜੀ ਭਾਊ ਉਹਦੇ ਬਾਰੇ ਦੱਸ ਕੀ ਕਹਿਣਾ ਜੱਸੇ ਭਾਊ।
ਇਹ ਤੋਕੜ ਗੱਬਣ
ਅੱਛਾ, ਇਹ ਆ ਨਗੀਨਾ ਜਿਹਨੂੰ ਕਹਿੰਦੇ ਆ ਹਸੀਨਾ।
3.5 ਮਹੀਨਿਆਂ ਦੀ ਗੱਬਣ, ਤੇ ਦੁੱਧ ਦੇ ਥੱਲੇ ਸੀ 26 ਕਿਲੋ, ਹੁਣ ਦੁੱਧ ਆ ਬਾਈ 18 ਕਿਲੋ। ਦਾਣਾ ਉੱਕਾ ਹੀ ਮੈਂ ਬੰਦ ਕੀਤਾ ਆ, ਠੀਕ ਆ।
ਠੀਕ ਆ ਵੀ ਦੁੱਧ 18 ਕਿਲੋ।
ਦੁੱਧ 26 ਕਿਲੋ ਚੋ ਕੇ ਲਿਆਇਆ ਸੀ, ਠੀਕ ਆ। ਉਦੋਂ ਵੀਡੀਓ 'ਚ ਵੀ ਤੈਨੂੰ ਪਤਾ ਹੀ ਆ ਵੀ ਆਪਾਂ ਦੁੱਧ ਦੱਸਿਆ ਵੀ ਸੀ ਇਹਦਾ।
ਦੱਸਿਆ ਸੀ ਬਾਈ ਪਹਿਲਾਂ।
ਹੁਣ ਦੁੱਧ 18 ਕਿਲੋ ਆ ਬਾਈ, ਮੈਂ ਦਾਣਾ ਨਹੀਂ ਪਾਉਂਦਾ ਉਹਨੂੰ, ਕਿਉਂਕਿ ਗੱਬਣ ਕਰਕੇ ਜ਼ਿਆਦਾ ਮਾੜਾ ਮੋਟਾ ਜਿਹਾ ਪਾਉਂਦੀ, ਚੋਕਰ ਧੂੜਦੀ
ਠੀਕ ਆ, ਉਹ ਚਵਾ ਚੂਣ ਲੱਗ ਕਿਵੇਂ ਲੱਗਾ?
ਬਾਈ। ਚਵਾ ਬਾਹਲਾ ਚੰਗਾ, ਜਿੰਨਾ ਵੀ ਕਹਿ ਦਈਏ।
ਠੀਕ, ਵੱਡੀ ਵੱਡੀ ਬਹੁਤ ਆ ਹਨਾ ਬਾਈ।
ਤੈਨੂੰ ਪਤਾ ਫਾਰਮ ਵਾਲੀ ਵਹਿੜ ਆ ਯਾਰ, ਹਾਈਟ ਵੇਲਾ ਮੈਂ ਦੀਨਾ ਪਿਆ,
ਬਾਹਲੀ ਵੱਡੀ ਵੈੜ ਆ ਯਾਰ ਹਨਾ ਬਾਈ।
ਬੰਦਾ ਨਹੀਂ ਵਾਰ ਪਰਦੀ ਦਾ ਯਾਰ। ਇਹ ਆ ਗੋਡਾ ਵਿਖਾ ਦੀ ਮਾੜਾ ਜਿਹਾ, ਉਹ ਸੁੱਜਿਆ ਪੱਕੇ ਕਰਕੇ ਪਹਿਲੇ ਆ ਮੁੜ ਕੇ ਅਗਲਾ।
ਗੋਡਾ ਵਿਖਾ ਦੇਣਾ ਇੱਕੋ ਮਿੰਟ, ਇੱਕੋ ਮਿੰਟ। ਲੈ ਮਿੱਤਰੋ ਆ ਗੋਡਾ ਵੇਖ ਲਓ ਬਾਈ। ਹਾਂ ਠੀਕ ਆ ਬਾਈ, ਪੈਰਾਂ ਪੂਰਾਂ ਤੋਂ ਓਕੇ ਬਾਈ। ਲੈ ਇੱਕ ਗੱਲ ਹੋਰ ਆ ਬਾਈ, ਮੈਂ ਸੁਣਿਆ ਗੱਡੀਆਂ ਲੈ ਕੇ ਆਉਂਦੇ ਲੋਕ ਹਨਾ ਬਾਈ?
ਓਕੇ ਆ ਇੱਕ ਦੇ ਪੁੱਤ ਓਏ।
ਹੈ ਬਾਈ, DNA ਦੀ ਕੀ ਗਰੰਟੀ ਭਾਲਦੇ ਯਾਰ 80-90 ਹਜ਼ਾਰ ਦੇ ਵਿੱਚ ਵੀ ਹੈਂ?
ਹਾਂ
ਯਾਰ ਦੁੱਧ ਵਾਲੀ ਗਾਂ ਪਤੰਦਰੋਂ ਰੇਲ ਗੱਡੀ ਦੇ ਇੰਜਣ ਜਿੱਡੀ ਹੈਗੀ। ਇੱਕ ਵਾਰੀ ਹੋਰ ਲੈ ਜਾ ਬਈ ਜੱਸੇ ਵੀਰੇ, ਮੋੜ ਦੇ ਜੱਸ।
ਓਏ ਅੰਦਰ ਨੂੰ ਵੇਖੇ ਤੋਰ ਦਿੰਨੇ ਆ ਨਾ, ਮੈਨੂੰ ਤਾਂ ਤੋਰਨ ਤੋਂ ਹੀ ਔਖਾ ਲੱਗਦਾ ਹੁੰਦਾ
ਠੀਕ ਆ, ਲੈ ਵੇਖੋ ਮੈਂ ਲੇਵਾ ਲੂਵਾ ਬੜਾ ਫਿੱਟ ਆ ਹਨਾ।
ਯਾਰ। ਬਾਈ 50 ਕਿਲੋ ਦੁੱਧ ਦਿੱਤਾ, 46 48 50 ਕਿਲੋ 48 ਨਾਲ।
ਇਹਨੇ ਇਹ ਗਾਂ ਦਿੱਤਾ ਹੋਊਗਾ ਯਾਰ, ਬਹੁਤ ਵਜਨ ਵਾਲੀ ਗਾਂ।
ਹਾਂ ਬਾਈ ਗੱਲ ਸੁਣ, ਐਡੀ ਵੱਡੀ ਗਾਂ ਨਾਲ ਗੱਬਣ ਵੀ ਆ।
ਹੂੰ
ਅੱਜ ਵੀ ਮੈਂ 26 ਕਿਲੋ ਦੁੱਧ 27 ਚਵਾ ਸਕਦਾ, ਦਾਣਾ ਦੂਣਾ ਖੁੱਲਾ ਪਾ ਕੇ।
ਹੂੰ
ਹੁਣ ਦੁੱਧ 18 ਕਿਲੋ ਆਪਾਂ ਤਾਂ ਦੱਸਦੇ, ਅਗਲਾ ਇੰਨੀ ਵਾਟੋ ਆਵੇ ਚੋਵੇ ਹਾਂ, ਫਿਰ ਘੱਟ ਨਿਕਲੇ ਇਹਦੇ ਥੱਲੇ 18 ਕਿਲੋ।
ਹੂੰ ਜੇ ਬੰਦਾ ਇਹਨੂੰ ਬਈ ਛੱਡ ਦੇਵੇ ਅਗਲਾ ਪੈਰ ਲੈ ਕੇ ਵੀ ਘਾਟੇ ਵਾਲਾ ਸੌਦਾ ਤਾਂ ਨਹੀਂ ਇਹ।
ਬਾਈ 2-2.5 ਲੱਖ ਤੋਂ ਘੱਟ ਗਾਂ ਨਹੀਂ ਹੈਗੀ ਹੁਣ ਦੇ ਬਿਆਰ।
ਹੂੰ
ਜੇ ਉਹਨੇ ਨੂੰ ਜਿਵੇਂ ਗਾਵਾਂ ਨਹੀਂ ਲੱਭਦੀਆਂ ਤੇ ਗਾਂ ਕੀ ਪਤਾ ਨੇ ਕੀ ਕਰ ਜਾਣਾ।
ਹੂੰ
50 ਕਿਲੋ ਦੁੱਧ ਚਵਾ ਕੇ ਵੀ ਜਿੰਨੇ ਮਰਜ਼ੀ ਰੁਪਈਏ ਵਟ ਲਾ।
ਵੱਡੀ ਵੁੱਡੀ ਵੀ ਬਹੁਤ ਆ ਯਾਰ। ਚੋਣ ਕਿਵੇਂ ਚੋਈ ਮਾੜਾ ਜਿਹਾ?
ਬਹੁਤ ਵੱਡੀ ਉਸ ਚਵਾ ਬਾਹਲਾ ਚੰਗਾ ਬਈ ਇਹਨੂੰ ਵੀ। ਲੈ ਬੱਕਰੀ
ਮੈਂ ਮੂੰਹ ਵੱਲੇ ਵੇਖੀ ਨਾ, ਮੈਂ ਹੁਣ ਵੀ ਪੈਂਦਾ ਖਾ ਕੇ ਸਮੋਸੇ ਮੱਤ ਮਾਰੀ ਪਈ ਜਾਂਦੀ ਹਨਾ ਬਾਈ। ਹੂੰ ਲੈ ਵੇਖੀ ਹੁਣ ਵੜਦੀ ਉਹਨੂੰ ਕਰ ਲਾ ਪੁੱਤ ਇਹਨੂੰ ਜੱਸਿਆ ਉਹਨੂੰ ਕਰੇ।
ਹੋਰ ਪਹਿਲਾਂ ਕਹਿਣਾ ਇਹ ਰੱਸਾ ਪਵਾ ਕੇ ਕਿਆ ਹਿੱਲਦੀ ਕਿੱਥੇ ਯਾਰ, ਤੂੰ ਵੀ ਗਾਂਹ ਆ ਜਾ ਮਾੜਾ ਜਿਹਾ, ਤੂੰ ਵੀ ਉੱਥੇ ਹੀ ਖੜ ਗਈ।
ਮੈਂ ਇੱਥੇ ਮੈਂ ਹੁਣ ਕੱਲਾ 5-7 ਦਿਨ ਜਦੋਂ ਮਿਸਤਰੀ ਲੱਗਾ।
ਹਾਏ ਆ ਲੈ ਬਈ ਚਵਾ ਤਾਂ ਯਾਰ ਇੱਕ ਨੰਬਰ ਆ, ਵੇ ਧਾਰ ਮੋਟੀ ਪੈਂਦੀ।
ਹੂੰ ਦੂਜੇ ਦੀ ਮਾਰਦੇ ਬਾਈ। ਇੱਕ ਗੱਲ ਲੇਵਾ ਲੂਆ ਬੜਾ ਟਿਕਾਣੇ ਦਾ ਵੱਛੀ ਨੂੰ ਯਾਰ, ਹੋਰ ਗੱਲਾਂ ਹੀ ਗੱਲਾਂ ਬਾਈ।
ਆ ਲੈ ਚਵਾ ਤਾਂ ਬਾਹਲਾ ਚੰਗਾ ਬਈ, ਬਾਹਲਾ ਜਿੰਨਾ ਵੀ ਕਹਿ ਦਈਏ।
ਹੂੰ ਮੈਨੂੰ ਇਹ ਵੀ ਤੂੰ ਮਾਂ ਬਸ ਉਰੇ ਆ ਹੁਣ ਮੇਰੇ ਕੋਲ ਆ, ਤੂੰ ਦੋ ਚਾਰ ਕਰਾ ਮੈਨੂੰ ਗੱਲਾਂ ਗੁੱਲਾਂ।
ਬਸ ਕਰਾਂਗੇ ਚੋਈ।
ਉਹ ਅੱਜ ਕੋਈ ਗੱਲਬਾਤ ਸੁਣਾਈ ਨਹੀਂ ਯਾਰ, ਕੀ ਗੱਲ ਆ? ਆਪ ਤਾਂ ਇੱਧਰ ਆ, ਤੂੰ ਵੀ ਅੱਗੇ ਆ ਨਾ। ਮੇਰਾ ਬਾਈ ਪੋਤਾ ਲਾਡਲਾ ਜਿਹਾ, ਇਹ ਮੈਨੂੰ ਵੀਡੀਓ ਦਾ ਬੜਾ ਸ਼ੌਂਕ ਆ, ਕਹਿੰਦਾ ਛੁੱਟੀ ਮਾਰੀ ਬੈਠਾ ਮੇਰੇ ਕੋਲ, ਕਹਿੰਦਾ ਅੱਜ ਮੈਂ ਸਕੂਲੇ ਨਹੀਂ ਜਾਣਾ, ਜਾਣਾ ਵੀਡੀਓ ਬਣਾਉਣੀ। ਨਾਂ ਦਾ ਦੱਸ ਦੇ ਫਿਰ ਆਪਦਾ।
ਮਨਿੰਦਰ ਸਿੰਘ।
ਉਰੇ ਆ ਮਨਿੰਦਰ ਸਿੰਘ। ਗੱਲ ਇਹ ਹੋਇਆ ਵੀ ਮਨਿੰਦਰ ਸਿੰਘ, ਹੁਣ ਦੱਸ ਮੈਨੂੰ ਤੇਰਾ ਨਾਂ ਕੀ ਆ?
ਮਨਿੰਦਰ ਸਿੰਘ।
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਜੇ ਜਿੰਨੇ ਵੀ YouTube channel ਦੇਖਦੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਦੇ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ,
ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ,
ਹਾਂ ਨਾਲੇ ਸਾਡੀਆਂ ਗਾਵਾਂ ਖਰੀਦ ਲਿਓ ਕਹਿ ਦੇ।
ਨਾਲੇ ਸਾਡੀਆਂ ਗਾਵਾਂ ਖਰੀਦ ਲਿਓ ਜੀ।
ਹਾਂ ਤੇ ਗੱਭਣ ਆ ਜਿਹੜੀ ਗੱਭਣ ਚੈੱਕ ਕਰਾ ਕੇ ਲਿਜਾਇਓ, ਸਾਡੇ ਘਰੋਂ ਗਈ ਦੀ ਕੋਈ ਗਰੰਟੀ ਨਹੀਂ, ਘਰੇ ਅਸੀਂ ਤੋਂ ਹਾਂ ਇੱਥੇ ਦੁੱਧ ਦੀ ਗਰੰਟੀ ਹੈ ਹਨਾ ਬਈ।
ਹਾਂ ਇੱਥੇ ਅਗਲਾ ਚੁੱਪ ਚੈੱਕ ਕਰਾ ਕੇ ਲੈ ਜਾਵੇ।
ਹਾਂ ਬਾਅਦ 'ਚ ਮੇਰੇ ਭਾਪੇ ਨੂੰ ਕਿ ਲਾਂਭਾ ਨਾ ਦਿਆ ਜੇ, ਰਾਹ ਖੜੇ ਮਿਲ ਜਾਵੇ ਤਾਂ, ਠੀਕ ਹੈ ਨਾ। ਹਾਂ ਤੇ ਹੋਰ ਫਿਰ ਕੋਈ ਗੱਲਬਾਤ ਸੁਣਾ ਦੇ, ਕਿਵੇਂ ਚੱਲਦੀ ਤੇਰੀ ਪੜ੍ਹਾਈ ਪੜੂਈ ਫਿਰ?
ਵਧੀਆ।
ਵਧੀਆ। ਕਿਹੜੀ ਕਲਾਸ 'ਚ ਪੜ੍ਹਦਾ?
ਇਹ ਦੂਜੀ ਚ ਆ।
ਦੂਜੀ 'ਚ ਆ।
ਉਹ ਇੰਗਲਿਸ਼ 'ਚ ਦੱਸਿਆ ਕਰ ਜਿਵੇਂ ਜਿੱਥੇ ਪੜ੍ਹਦਾ ਤੂੰ ਪੰਜਾਬੀ।
ਨਹੀਂ ਨਹੀਂ, ਇੰਗਲਿਸ਼ ਪੰਜਾਬੀ 'ਚ ਆਪਾਂ ਨੀ ਇੰਗਲਿਸ਼ 'ਚ ਜਾਣਾ ਜੁਣਾ, ਇੰਗਲਿਸ਼ 'ਚ ਸਾਡਾ ਪੰਜਾਬ ਪੰਜਾਬੀ ਦਾ ਕਲਚਰ ਸਾਡਾ।
ਹੁਣ ਕਿੰਨਵੀਂ ਚ ਹੋ ਗਿਆ?
ਹੁਣ ਤੀ ਥਰਡ ਚ।
ਯਾਰ ਇੱਕ ਗੱਲ ਹੋਰ ਆ ਜੱਸੇ ਬਾਈ ਹਨਾ, ਆਪਾਂ ਜੱਸੇ ਬਾਈ ਇੱਕ ਗੱਲ ਹੋਰ ਮੰਨਦਾ ਤੈਨੂੰ ਹਰਜੀਤ ਬਾਈ, ਆਪਾਂ ਪੈਸੇ ਦੇ ਕੇ ਆਪਦਾ ਕਲਚਰ ਤੇ ਆਪਦੀ ਵਿੱਦਿਆ ਖਤਮ ਕਰੀ ਜਾਂਦੇ ਆ।
ਥਰਡ ਚ। ਸਹੀ ਗੱਲ ਆ, ਲੱਖ ਰੁਪਈਆ ਦਾ ਸਾਲ ਦਾ 80-90 ਹਜ਼ਾਰ ਭਰੀਦਾ ਇਹਦਾ।
ਹਾਂ ਨਾਲੇ ਪੰਜਾਬੀ ਨਹੀਂ ਪੜ੍ਹਾਉਂਦੇ ਹਨਾ।
ਸਹੀ ਗੱਲ ਆ।
ਇਹ ਸਕੂਲ ਦਾ ਨਾਂ ਦੱਸੀ ਮਾੜਾ ਜਿਹਾ ਮੈਨੂੰ ਯਾਰ।
Punjab public school.
Punjab public school. ਇੱਥੇ ਪੰਜਾਬੀ ਪੜ੍ਹਾਉਂਦੇ ਤੈਨੂੰ?
ਇਹ ਪੜ੍ਹਾਉਂਦੇ ਆ।
ਪੜ੍ਹਾਉਂਦੇ ਆ ਹੈਂ, ਚਲ ਵਧੀਆ ਗੱਲ। ਉਹਨਾਂ ਨੂੰ ਕਿ ਇੰਗਲਿਸ਼ ਵੀ ਤੇ ਪੰਜਾਬੀ ਵੀ।
ਇੰਗਲਿਸ਼ ਵੀ।
ਉਹ ਸਕੂਲ ਵਾਲਿਆਂ ਦਾ ਧੰਨਵਾਦ ਕਰਦੀ ਕਿ ਸਰਵੇ ਵੱਲੋਂ ਸਪੈਸ਼ਲ ਧੰਨਵਾਦ ਆ ਵੀ ਤੁਸੀਂ ਪੰਜਾਬੀ ਪੜ੍ਹਾਉਂਦੇ ਆ, ਠੀਕ ਆ। ਤੇ ਐਂ ਦੱਸ ਮੈਨੂੰ ਪੁੱਤ, ਹੋਰ ਕੋਈ ਗੱਲਬਾਤ ਕਹਿਣੀ ਆ ਫਿਰ ਹੁਣ ਕਿ ਨਹੀਂ?
ਬਸ ਫਿਰ ਦੂਰ ਹੋ ਕੇ ਮਾੜਾ ਜਿਹਾ ਫਤਿਹ ਬੁਲਾ ਦੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਨੇ ਨਾਮ ਦੱਸਿਆ ਨਹੀਂ ਤੂੰ ਮੈਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਿੰਦਰ ਸਿੰਘ।
ਠੀਕ ਹੈ, ਧੰਨਵਾਦ।
ਜਾਓ ਚਾਹ ਲੈ,
ਲੈ ਮਿੱਤਰੋ, ਅੱਜ ਦੀ ਵੀਡੀਓ ਵਿੱਚ ਇਹ ਜਾਨਵਰ ਸੀ ਬਾਈ ਦੇ, ਸਾਰੇ ਜਾਨਵਰਾਂ ਦੀ ਡਿਟੇਲ ਲੈ ਮੈਂ ਕਲਾ ਜੀ, ਸਾਰੇ ਜਾਨਵਰਾਂ ਦੀ ਡਿਟੇਲ ਲੈ ਤੇ ਗੱਲਬਾਤ ਵੀਡੀਓ 'ਚ ਕਹਤੀ।
ਚਾਹ ਲੈ ਆ, ਚਾਹ ਲੈ।
ਧੰਨਵਾਦ।